ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਫੌਜੀ ਫਿਜ਼ੀਕਲ ਅਕੈਡਮੀ, ਜਿਹੜੀਆਂ ਤੁਸੀਂ ਲਗਾਤਾਰ ਵੀਡੀਓ ਪਹਿਲਾਂ ਵੀ ਦੇਖੀਆਂ ਜੀ, ਤੇ ਦੋ ਵਾਰ ਇਸ ਗਰਾਊਂਡ ਦੇ ਵਿੱਚ ਟੂਰਨਾਮੈਂਟ ਹੋ ਚੁੱਕਿਆ। ਆਹ ਜਿਹੜਾ ਪਿੱਛੇ ਟੂਰਨਾਮੈਂਟ ਹੋਇਆ ਸੀ, ਉਹ ਬਹੁਤ ਵਧੀਆ ਤਰੀਕੇ ਨਾਲ ਵੈਲ ਆਰਗੇਨਾਈਜ਼ਡ ਸੀਗਾ ਤੇ ਵਧੀਆ ਪ੍ਰਬੰਧ ਕੀਤੇ ਗਏ ਸੀ ਉਹਦੇ। ਉਹਦੇ ਨਾਲ ਬੱਚਿਆਂ ਨੂੰ ਵੀ ਹੌਸਲਾ ਮਿਲਿਆ। ਤੇ ਉਸੇ ਫੌਜੀ ਫਿਜ਼ੀਕਲ ਅਕੈਡਮੀ ਜਿਹੜਾ ਇਹ ਗਰਾਊਂਡ ਆ ਪਿੰਡ ਬੰਗੀ ਦੀਪਾ ਦੇ, ਹਰ ਹਫਤੇ ਜਿਹੜੀ ਕ੍ਰਾਸ ਕੰਟਰੀ ਲਗਾਈ ਜਾਂਦੀ ਹੈ, ਉਹਦੇ ਵਿੱਚ ਜਿਹੜੇ ਦਾਨੀ ਸੱਜਣ ਨੇ, ਉਹਨਾਂ ਵੱਲੋਂ ਸਹਿਯੋਗ ਪਾਇਆ ਜਾਂਦਾ ਹੈਗਾ ਬੱਚਿਆਂ ਦੀ ਡਾਈਟ ਦੇ ਲਈ। ਤੇ ਅੱਜ ਜਿਹੜੇ ਸੱਜਣਾਂ ਨੇ ਇਹ ਸਹਿਯੋਗ ਪਾਇਆ ਹੈਗਾ ਬੱਚਿਆਂ ਦੀ ਡਾਈਟ ਲਈ, ਉਹਨਾਂ ਬਾਰੇ ਆਪਾਂ ਗਗਨ ਕੋਚ ਤੋਂ, ਇਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ। ਹਾਂਜੀ ਗਗਨ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੇ ਮੇਰੀ ਪੂਰੀ ਟੀਮ ਵੱਲੋਂ। ਅੱਜ ਕ੍ਰਾਸ ਕੰਟਰੀ ਸੀ, ਬੱਚਿਆਂ ਨੇ ਲਗਭਗ 7 ਤੋਂ 8 ਕਿਲੋਮੀਟਰ ਬਾਅਦ ਦੌੜੇ। ਇਹ ਜਿਹੜੀ ਡਾਈਟ ਦੀ ਸੇਵਾ ਹੈ, ਇਹ ਪੂਰੇ ਨਗਰ ਵੱਲੋਂ ਹੈ, NRI ਭਰਾਵਾਂ ਵੱਲੋਂ, ਪੂਰੇ ਨਗਰ ਵੱਲੋਂ, ਤੇ ਜੋ ਕਿ ਜਿਨ੍ਹਾਂ ਦਾ ਸਹਿਯੋਗ ਸੀਗਾ ਸਾਡੇ ਨਾਲ, ਉਹਨਾਂ ਵੱਲੋਂ ਇਹ ਡਾਈਟ ਦੀ ਸੇਵਾ ਹੈ। ਆਪ ਸਭ ਨੂੰ ਪਤਾ ਹੀ ਹੈ, ਅਸੀਂ ਵੀਡੀਓ ਵਗੈਰਾ, ਰੀਲ ਵਗੈਰਾ ਪਾਉਂਦੇ ਰਹਿੰਦੇ ਹਾਂ ਕਿ 1 ਅਪ੍ਰੈਲ ਤੋਂ ਕੈਂਪ ਸ਼ੁਰੂ ਆ ਸਾਡਾ, 1 ਅਪ੍ਰੈਲ ਤੋਂ ਲੈ ਕੇ 31 ਜੁਲਾਈ ਤੱਕ। ਜਿਹੜਾ ਇਹ ਕੈਂਪ ਹੈ, ਇਹ ਕੈਂਪ ਦੇ ਵਿੱਚ ਪਲੇਅਰਾਂ ਨੂੰ ਡਾਈਟ ਤੇ ਇਹਨਾਂ ਨੂੰ ਸਿਹਤਮੰਦ ਬਣਾਉਣ ਲਈ, ਇਹਨਾਂ ਸਿਹਤਮੰਦ ਦਿਮਾਗ ਦੀ ਘਾਟ ਘਟਾਉਣ ਲਈ ਜਿਹੜੀਆਂ ਹੈਗੀਆਂ ਸਿਖਲਾਈ ਦਿੱਤੀ ਜਾਂਦੀ ਹੈ। ਇਕੱਲੀ ਫਿਜ਼ੀਕਲ ਸਿਖਲਾਈ ਨਹੀਂ ਦਿੱਤੀ, ਇਹਨਾਂ ਨੂੰ ਦਿਮਾਗ ਨੂੰ ਉੱਚਾ ਚੱਕਣ ਲਈ ਉਹ ਮੰਨ ਕੇ ਤੌਰ ਤਰੀਕੇ ਵੀ ਦੱਸੇ ਜਾਂਦੇ ਨੇ। ਇਹ ਜਿਹੜਾ ਕੈਂਪ ਆ, ਇਹ ਸਾਡਾ ਚੱਲਣਾ ਗਾ 31 ਜੁਲਾਈ ਤੱਕ। ਇਹਦੇ ਵਿੱਚ ਜਿਹੜੀ ਡਾਈਟ ਆ ਪਲੇਅਰਾਂ ਨੂੰ, ਉਹ ਅਸੀਂ ਹਫਤੇ 'ਚ 3 ਦਿਨ ਡਾਈਟ ਦਿਆ ਕਰਾਂਗੇ। ਜਿਹੜੇ ਚਨੇ ਆ, ਉਹ ਚਨੇ ਦੇਣੇ ਨੇ, ਫਰੂਟ ਆ ਜਿਹੜਾ ਉਹ ਕ੍ਰਾਸ ਕੰਟਰੀ ਤੇ ਆਉਂਦਾ ਹੀ ਆਉਂਦਾ, ਲਗਭਗ ਸਾਰਿਆਂ ਨੂੰ ਪਤਾ ਹੈ। ਤੇ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਕੋਈ ਦਾਨੀ ਸੱਜਣ ਸਾਡੀ ਮਦਦ ਕਰਨੀ ਚਾਹੁੰਦਾ ਹੈ ਇਸ ਚੱਲਦੇ ਕੈਂਪ ਦੇ ਵਿੱਚ ਜਾਂ ਕ੍ਰਾਸ ਕੰਟਰੀ ਤੇ, ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰ ਸਕਦਾ, ਮੇਰੇ ਨਾਲ, ਜਸਪਾਲ ਬਾਈ ਨਾਲ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਤੇ ਇੱਕ ਹੋਰ, ਜੇ ਕਿਸੇ ਨੇ ਵੀ ਆਪਦਾ ਬੱਚਾ ਸਾਡੇ ਨਾਲ ਜੋੜਨਾ ਹੈ, ਭਲਾ ਉਹ ਆਸ-ਪਾਸ ਪਿੰਡ ਦਾ ਹੈ, ਭਲਾ ਸਾਡੇ ਹੀ ਪਿੰਡ ਦਾ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਤਾਂ ਕਿ ਉਹ ਇੱਕ ਆਪਣੇ ਬੱਚੇ ਨੂੰ ਆਨ ਫਿਊਚਰ ਕੰਪੀਟੀਸ਼ਨ ਦਾ ਜ਼ਮਾਨਾ ਹੈਗਾ, ਵੀ ਆਪਦੇ ਬੱਚੇ ਨੂੰ ਕੋਈ ਸਿਹਤਮੰਦ ਬਣਾ ਸਕੇ। ਤੇ ਅਸੀਂ ਅਪੀਲ ਕਰਦੇ ਹਾਂ ਕਿ ਜੇ ਕਿਸੇ ਨੇ ਆਪਦਾ ਬੱਚਾ ਜੋੜਨਾ ਹੈ ਸਾਡੇ ਨਾਲ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ, ਜਾਂ ਕੋਈ ਪੂਰੇ ਕੈਂਪ ਦੇ ਵਿੱਚ ਜਿਹੜੀ ਡਾਈਟ ਵਗੈਰਾ ਚੱਲ ਰਹੀ ਹੈ, ਉਹਦੇ ਵਿੱਚ ਆਪਣਾ ਸਹਿਯੋਗ ਪਾਉਣਾ ਚਾਹੁੰਦਾ, ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਇੱਕ ਗੱਲ ਅਸੀਂ ਹੋਰ ਕਹਿਣੀ ਚਾਹੁੰਦੇ ਹਾਂ ਇਹ ਜਿਹੜੀ ਡਾਇਟ ਆ, ਇਹ ਅਸੀਂ ਹੁਣ ਪ੍ਰੈਜ਼ੈਂਟ ਟਾਈਮ ਦੇ ਰਹੇ ਹਾਂ ਕੈਂਪ ਦੇ ਵਿੱਚ। ਇਹ ਪੂਰੇ ਨਗਰ ਦੇ ਵੱਲੋਂ, NRI ਭਰਾਵਾਂ ਦੇ ਵੱਲੋਂ ਹੈ ਡਾਇਟ ਆ ਸਾਰੀ। ਇਹ ਸਾਰੇ ਨਗਰ ਦਾ ਸਹਿਯੋਗ ਹੈ ਜਿਹੜੀ ਅਸੀਂ ਡਾਇਟ ਹੁਣ ਪ੍ਰੋਵਾਈਡ ਕਰਵਾ ਰਹੇ ਹਾਂ ਬੱਚਿਆਂ ਨੂੰ।
ਇਹ ਅਕੈਡਮੀ ਦਾ ਮੇਨ ਜਿਹੜਾ ਮਕਸਦ ਹੈ ਜੀ, ਉਹ ਬੱਚਿਆਂ ਨੂੰ ਅੱਜ ਕੱਲ੍ਹ ਜਿਹੜਾ ਨਸ਼ੇ ਜ਼ਿਆਦਾ ਚੱਲ ਰਹੇ ਆ, ਉਹਨਾਂ ਤੋਂ ਬਚਾਉਣਾ ਗਾ, ਇਹਨਾਂ ਨੂੰ ਵਧੀਆ ਜ਼ਿੰਦਗੀ ਦੇਣੀ ਆ। ਤੇ ਕਬੱਡੀ ਦੀ ਤਿਆਰੀ ਇੱਥੇ ਕਰਵਾਈ ਜਾਂਦੀ ਆ, ਪਰ ਉਹਦੇ ਨਾਲ ਨਾਲ ਇਹਨਾਂ ਨੂੰ ਬੋਲਣ ਚਾਲਣ ਦਾ ਤਰੀਕਾ, ਇਹਨਾਂ ਨੇ ਬੈਠਣ ਉੱਠਣ ਦਾ ਤਰੀਕਾ, ਤੇ ਜੇ ਕੋਈ ਹੋਰ ਕਿਸੇ ਪਾਸੇ ਵੀ ਜਾਣਾ ਚਾਹੁੰਦਾ ਗਾ ਤਾਂ ਉਹਦੇ ਬਾਰੇ ਵੀ ਇਹਨਾਂ ਨੂੰ ਬੇਸਿਕ ਚੀਜ਼ਾਂ ਦੱਸੀਆਂ ਜਾਂਦੀਆਂ ਨੇ। ਜੇ ਕੋਈ ਕਬੱਡੀ ਨਹੀਂ ਵੀ ਖੇਡਣਾ ਚਾਹੁੰਦਾ ਗਾ ਤਾਂ ਕਿਸੇ ਹੋਰ ਗੇਮ 'ਚ ਵੀ ਉਹ ਜਾ ਸਕਦਾ। ਕੁੱਲ ਮਿਲਾ ਕੇ ਨਾ ਸਰਬਪੱਖੀ ਵਿਕਾਸ ਜਿਹੜਾ ਉਹ ਇੱਥੇ ਕੀਤਾ ਜਾਂਦਾ। ਤੇ ਇਹਦੀ ਸਭ ਤੋਂ ਵੱਡੀ ਖਾਸੀਅਤ ਉਹ ਇਹ ਆ ਕਿ ਇੱਥੇ ਨੋ ਪ੍ਰੋਫਿਟ ਨੋ ਲਾਸ ਉਹ ਸਿਸਟਮ ਚੱਲਦਾ। ਜਿਹੜੇ ਸਿਖਾ ਰਹੇ ਆ ਉਹਨਾਂ ਨੂੰ ਕੋਈ ਤਨਖਾਹ ਨਹੀਂ ਦਿੱਤੀ ਜਾਂਦੀ ਤੇ ਜਿਹੜੇ ਸਿੱਖ ਰਹੇ ਆ ਉਹਨਾਂ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਇਹ ਦਾਨੀ ਸੱਜਣਾਂ ਦੇ ਸਹਿਯੋਗ ਨਾਲ, ਪਿੰਡ ਬੰਗੀ ਦੀਪਾ ਦੇ ਲੋਕਾਂ ਦੇ ਸਹਿਯੋਗ ਨਾਲ ਜਾਂ ਜੋ ਬਾਹਰ ਬੈਠੇ ਆ ਨੌਜਵਾਨ ਉਹਨਾਂ ਦੇ ਸਹਿਯੋਗ ਨਾਲ ਇਹ ਕੰਮ ਚੱਲ ਰਿਹਾ। ਸਰਪੰਚ ਸਾਹਿਬ ਨੇ ਜਦੋਂ ਵੀ ਜ਼ਰੂਰਤ ਹੁੰਦੀ ਆ ਜਾਂ ਪਿੰਡ ਦੀ ਪੰਚਾਇਤ, ਹੋਰ ਵੀ ਮੋਹਤਬਰ ਬੰਦੇ ਜਿਹੜੇ ਆ ਜ਼ਰੂਰਤ ਟਾਈਮ ਤੇ ਇੱਥੇ ਖੜ੍ਹਦੇ ਆ ਨਾਲ। ਤੇ ਟੂਰਨਾਮੈਂਟ ਦੇ ਵਿੱਚ ਪਿਛਲੇ ਦੇ ਵਿੱਚ ਵੀ ਉਹਨਾਂ ਨੇ ਡਿਊਟੀ ਇਸ ਤਰ੍ਹਾਂ ਨਿਭਾਈ ਸੀ ਵੀ ਜੇ ਕੋਈ ਬਾਹਰੋਂ ਆ ਕੇ ਬੰਦਾ ਦੇਖਦਾ, ਉਹਨਾਂ ਨੂੰ ਪਤਾ ਨਹੀਂ ਲੱਗਣਾ ਸੀ ਵੀ ਇਹ ਜਿਹੜਾ ਬੰਦਾ ਆਹ ਡਿਊਟੀ ਤੇ ਖੜ੍ਹਾ, ਇਹ ਕੋਈ ਪੰਚਾਇਤ ਦਾ ਮੈਂਬਰ ਆ ਕਿ ਊਂ ਨਾਰਮਲ ਸੇਵਾਦਾਰ ਆ ਕੋਈ। ਇਸ ਤਰੀਕੇ ਨਾਲ ਇਹ ਵਧੀਆ ਮਿਲ ਜੁਲ ਕੇ ਇਹ ਅਕੈਡਮੀ ਚੱਲ ਰਹੀ ਆ। ਤੇ ਹੋਰ ਵੀ ਜੇ ਕੋਈ ਇਸ ਤਰ੍ਹਾਂ ਦੀਆਂ ਵੀਡੀਓ ਤੁਸੀਂ ਜਾਂ ਕੋਈ ਵੀ ਦੇਖਦਾ ਅੱਗੇ, ਤਾਂ ਇਸ ਚੀਜ਼ ਤੋਂ ਤੁਸੀਂ ਸਿੱਖਿਆ ਲੈ ਕੇ ਵਧੀਆ ਪ੍ਰਬੰਧ ਕਰ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਵਧੀਆ ਅੱਗੇ ਭਵਿੱਖ ਦੇ ਵਿੱਚ ਤੰਦਰੁਸਤ ਕਰ ਸਕਦੇ ਹੋ। ਸਾਡੀ ਵੀਡੀਓ ਕਿਵੇਂ ਲੱਗੀ ਤੁਸੀਂ ਆਪਣੇ ਕਮੈਂਟ ਕਰ ਸਕਦੇ ਹੋ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।
ਪੋਜੀਸ਼ਨ ਦੁਨੀਆ ਤੋਂ ਸੱਤ ਪੋਜੀਸ਼ਨਾਂ ਕੱਢਾਂਗੇ ਪਹਿਲੀਆਂ, ਠੀਕ ਆ?
ਨਹੀਂ ਨਹੀਂ, ਇਕੱਠੇ।
ਬਈ ਸਭ ਦੇ ਨਾਂ ਤੇ ਕਲੈਪਿੰਗ ਕਰ ਦਿਓ। ਸੈਕਿੰਡ ਪ੍ਰਵੀਨ ਦੇ ਨਾਂ ਤੇ ਕਲੈਪਿੰਗ ਕਰ ਦਿਓ।
ਕੌਣ ਡਰਦਾ ਜੀ?
ਹਾਂ, ਕਲੈਪਿੰਗ ਕਰ ਦਿਓ ਹੈਪੀ ਦੇ ਨਾਂ ਤੇ।
ਤੇ ਤੜਕੇ
ਚੌਥੇ ਨੰਬਰ ਤੇ ਕੌਣ ਆ? ਨਵੂ ਦੇ ਨਾਂ ਤੇ ਕਲੈਪਿੰਗ ਕਰ ਦਿਓ। ਪੰਜਵੇਂ ਤੇ ਤੁਹਾਡੇ ਯਾਰ ਜਸ਼ਨ ਦੇ ਨਾਂ ਤੇ ਕਲੈਪਿੰਗ ਕਰ ਦਿਓ। ਛੇਵੇਂ ਨੰਬਰ ਤੇ
ਨਹੀਂ ਤੇ ਉਹ ਗਾਹਾਂ ਮੁੰਡੇ ਨੇ ਮਿੱਟੀ ਕੱਢਤੀ, ਉਹਨਾਂ ਮੈਂ ਕਹਿ ਕੇ ਗਿਆ ਸੀਗਾ ਜੀ ਆਪਣੇ
ਕਲੈਪਿੰਗ ਕਰ ਦਿਓ ਇਹਦੇ ਨਾਂ ਤੇ।
ਗੋਰਾ।
ਸੱਤਵੇਂ ਨੰਬਰ ਤੇ ਕੌਣ ਆਇਆ? ਖੁਸ਼ੀ ਆਈ ਆ, ਓਕੇ। ਪਹਿਲੇ ਨੰਬਰ ਤੇ ਕੌਣ ਆਇਆ ਮੁੰਡਿਆਂ ਚੋਂ?
ਕੱਢੀ ਵੀ ਬਸ ਬੰਨਾ ਖਲਾ ਲੈਂਦਾ ਮੈਂ ਨਾ ਐਕਚੁਅਲੀ ਕਿਤੇ ਅੱਜ ਬਾਹਰ ਗਿਆ ਸੀ, ਹੋ ਗਿਆ ਠੀਕ ਹੈ, ਮੈਂ
ਕਲੈਪਿੰਗ ਕਰ ਦਿਓ ਇਹਦੇ ਨਾਂ ਤੇ। ਸੈਕਿੰਡ ਸੁਖਜਿੰਦਰ ਦੇ ਨਾਂ ਤੇ ਕਲੈਪਿੰਗ ਕਰ ਦਿਓ ਯਾਰ। ਤੀਜੇ ਨੰਬਰ ਤੇ ਕੌਣ ਆਇਆ?
ਹਾਂ ਬਸ।
ਖੁਸ਼ੀ ਆ, ਕਲੈਪਿੰਗ ਕਰ। ਕੌਣ? ਮਾਨਤਾ ਹੈ, ਮਾਨਤ, ਕਲੈਪਿੰਗ ਕਰ ਦਿਓ ਮਾਨਤ ਦੇ ਨਾਂ ਤੇ।
ਤੜਕੇ ਤੜਕੇ ਕਢਵਾ ਦੂੰਗਾ ਜੀ ਹੁਣ ਮੈਂ ਨਾ ਗਰਾਊਂਡ 'ਚ। ਹਾਂ, ਵੀਡੀਓ ਬਣੇ ਤੜਕੇ ਮੈਂ ਆਪੇ ਉਸ ਟਾਈਮ ਆ ਕੇ ਬੰਨਾ ਖਲਵਾ ਦੂੰਗਾ ਜੀ।
ਚੌਥੇ ਨੰਬਰ ਤੇ ਬਿੱਲੂ ਆ, ਕਲੈਪਿੰਗ ਕਰ ਦਿਓ। ਤੂੰ ਆ,
ਹਾਂਜੀ।
ਕਲੈਪਿੰਗ ਕਰ ਦਿਓ ਇਹਨਾਂ ਦੇ ਨਾਂ ਤੇ।
ਨਹੀਂ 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 ਬਾਬਾ ਜੀ, ਖੇਲੂਗਾ ਨਾ ਬੰਨਾ ਮੈਂ ਖਲਾ ਦੂੰਗਾ ਜੀ।
ਸੱਤਵੇਂ ਤੇ ਗੋਡੇ ਯਾਰ।